ਐਕਤੀ ਆਪਾਂ ਸੰਭੂ ਬਾਰਡਰ ਤੇ ਪਹੁੰਚ ਕੇ ਰਹਾਂਗੇ।
ਮੇਰੀ ਤਾਂ ਕੋਈ ਨਹੀਂ ਇਸ ਘਰ 'ਚ ਸੁਣਦਾ ਹੈ।
ਸਮਝ ਗਏ ਨਾ? ਆਪਾਂ ਨੂੰ ਕੋਈ ਰੋਕ ਸਕਦਾ?
ਸਾਰਿਆਂ ਤੇ ਨਸ਼ੇੜੀਏ ਪੁੱਤ ਦੇ ਮਗਰ ਲੱਗੇ ਨੇ ਕਿ ਇਹ ਇਹਦੇ ਫੋਨ ਹੀ ਲੋੜ ਨੇ।
ਆਪਣੀਆਂ ਟਰਾਲੀਆਂ ਸੰਗਾਰੀਆਂ ਖੜੀਆਂ ਨੇ ਯਾਰ ਸਾਰੀਆਂ।
ਉੱਠ, ਮੇਰੀ ਗੱਲ ਸੁਣ ਤੇ ਫੋਨ ਜਾ ਕੱਟ ਪਰੇ।
ਓਏ ਧਰਨੇ ਦੀ ਗੱਲ ਚੱਲੀ ਜਾਂਦੀ ਹੈ।
ਕਿਹੜਾ ਧਰਨਾ? ਧਰਨੇ ਧੁਰਨੇ ਫੇਰ ਦੇਗਾ। ਧਰਨੇ ਤਾਂ ਹੁਣ ਇੱਥੇ ਇਸ ਘਰ 'ਚ ਲੱਗਣਗੇ, ਇੱਥੇ ਪੰਚਾਇਤਾਂ ਬੈਠਣਗੀਆਂ।
ਓਏ ਸੰਭੂ ਬਾਰਡਰ ਤੇ ਲਾਉਣਾ ਧਰਨਾ ਸੀ।
ਤੇਰੇ ਮੂਹਰੇ ਹੱਥ ਜੋੜੇ, ਮੈਨੂੰ ਤੇਰੇ ਬਾਰਡਰਾਂ ਬੂਡਰਾਂ ਦਾ ਨਹੀਂ ਪਤਾ। ਇੱਥੇ ਬਹਿ ਕੇ ਇੱਕ ਪਾਸਾ ਕਰ ਲੈ, ਜਾਂ ਤਾਂ ਤੈਨੂੰ ਛੇੜੀਏ ਭਾਈ ਨੂੰ ਰੱਖ ਇੱਥੇ, ਜਾਂ ਫਿਰ ਇੱਥੇ ਮੈਂ ਰਹੂੰਗੀ।
ਗੱਲ ਵੀ ਕੀ ਹੋ ਗਈ ਹੁਣ?
ਗੱਲ ਕੀ ਹੋ ਗਈ ਇਹ ਵੀ ਤੈਨੂੰ ਦੱਸਣੀ ਪਿਆ ਕਰੂਗੀ। ਹਰੇਕ ਗੱਲ ਦੱਸਿਆ ਜੇ ਤੂੰ ਘਰੇ ਰਹੇ ਤੈਨੂੰ ਫੇਰ ਹੀ ਦੱਸੀਏ। ਫਿਰ ਤੇ ਤੇਰੇ ਨਾ ਲੋਕਾਂ ਦੇ ਰੌਲਿਆਂ 'ਚ ਕਦੇ ਜ਼ਮੀਨ ਲੈ ਲਈ, ਕਦੇ ਵੇਚਤੀ ਹੈ। ਟਾਈਮ ਨਾਲ ਰੋਟੀ ਟੁੱਕ ਤੂੰ ਨਹੀਂ ਖਾਣਾ। ਤੇ ਮੇਰੀ ਗੱਲ ਸੁਣ ਲੈ, ਹੁਣ ਮੈਂ ਸਟੋਰ ਦੀ ਸਫਾਈ ਕਰੀ ਜਾਂਦੀ ਸੀ, ਠੀਕ ਆ?
ਅੱਛਾ,
ਮੈਨੇ ਫੋਨ ਰੱਖਤਾ ਉੱਤੇ ਟੇਬਲ ਤੇ, ਚੱਕਿਆ ਤੇਰੇ ਭਾਈ ਨੇ ਗੀਜੇ 'ਚ ਪਾ ਕੇ ਤੁਰਦਾ ਲੱਗਾ, ਉਲਟਾ ਮੇਰੇ ਤੇ ਥੱਪੜ ਮਾਰਿਆ, ਧੱਕਾ ਮਾਰਿਆ ਮੈਨੂੰ ਉਹਨੇ।
ਥੱਪੜ ਮਾਰਿਆ?
ਮੇਰੀ ਤਾਂ ਕੋਈ ਸੁਣਦਾ ਹੀ ਨਹੀਂ ਹੈਗਾ।
ਥੱਪੜ ਮਾਰਿਆ ਤੇਰੇ?
ਥੱਪੜ ਮਾਰਿਆ, ਹੋਰ ਮੈਂ ਝੂਠ ਬੋਲਦੀ ਹੈਗੀ?
ਸਿਕੰਦਰਾ, ਮੈਨੂੰ ਯਾਰ ਤੇਰੇ ਤੋਂ ਇਹ ਉਮੀਦ ਹੀ ਨਹੀਂ ਸੀ ਵੀ ਤੂੰ ਆਪਦੀ ਭਰਜਾਈ ਦੇ ਹੱਥ ਚੱਕੇਗਾ।
ਅੱਜ ਤੱਕ ਤਾਂ ਮੇਰੇ ਵਿਆਹ ਨੂੰ ਪੰਜ ਸਾਲ ਹੋ ਗਏ, ਤੁਸੀਂ ਨਹੀਂ ਮੈਨੂੰ ਹੱਥ ਲਾਇਆ ਹੈਗਾ। ਅੱਜ ਤਾਂ ਉਹਨੇ ਮੇਰੇ ਥੱਪੜ ਮਾਰਿਆ, ਕੱਲ ਨੂੰ ਪਰੇ ਮੇਰੀ ਬਾਂਹ ਫੜ ਲੂ ਹੈ। ਕੀ ਕਿਸੇ ਦੇ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ। ਮੇਰੀ ਸੁਣ ਲੈ ਗੱਲ, ਠੀਕ ਆ? ਮੈਂ ਇਸ ਘਰ 'ਚ ਨਹੀਂ ਰਹਿਣਾ। ਮੇਰੀ ਬੀਬੀ ਦੇ ਪਾਪੇ ਨਾਲ ਗੱਲ ਹੋ ਗਈ, ਉਹ ਮੇਰੇ ਮੂਹਰੇ ਲਾਗੇ ਪਖਾਣੇ ਜੇ ਪਾਉਣਾ। ਦੇਖ ਲੈ ਤੇਰੀ ਮਾਂ ਨੇ ਚੰਬਲਾਇਆ ਹੋਇਆ, ਠੀਕ ਆ? ਹੁਣ ਕਹਿਨੀ ਆ ਉਹਦਾ ਕੋਈ ਹੱਲ ਕਰ ਲੋ ਜੇ ਕਰਿਆ ਜਾਂਦਾ ਨਹੀਂ। ਆ ਦੇਖ ਤੁਹਾਡੇ ਮੂਹਰੇ ਜੋੜੇ ਹੱਥ, ਆਪਣੀ ਤੁਹਾਡੇ ਵੱਲੋਂ ਸਸਰੀ ਕਰ। ਮੈਂ ਤਾਂ ਵੱਜਾ ਵਗ ਜਾਣਾ ਇੱਥੇ, ਮੈਂ ਨਹੀਂ ਮੁੜ ਕੇ ਆਉਂਦੀ।
ਓਏ ਨਾ ਨਾ ਨਾ, ਮੇਰੀ ਗੱਲ ਤਾਂ ਸੁਣ, ਤੂੰ ਕਿਤੇ ਨਹੀਂ ਜਾਣਾ। ਉਹਦੀ
ਫਿਰ ਉਹਨੂੰ ਕੱਢ ਇੱਥੋਂ।
ਉਹਦੀ ਮੈਂ ਰੇਲ ਬਣਾਉ ਰੇਲ। ਅੱਜ ਮੇਰੀ ਤੀਵੀਂ ਤੇ ਹੱਥ ਚੱਕਿਆ, ਕੱਲ ਨੂੰ ਤੇਰੀ ਇਹ ਗੱਲ ਸਹੀ ਹੈ।
ਹੱਥ ਤਾਂ ਤੁਸੀਂ ਨਹੀਂ ਅੱਜ ਤੱਕ ਮੇਰੇ ਤੇ ਚੱਕਿਆ। ਆਪਣੇ ਵਿਆਹ ਨੂੰ ਪੰਜ ਛੇ ਸਾਲ ਹੋ ਚੱਲੇ ਤੇ ਉਸ ਬੰਦੇ ਨੇ ਦੱਖ ਦੇਖ ਲੈ ਅੱਜ ਮੇਰਾ ਥੱਪੜ ਮਾਰਿਆ ਟਕਿਆ ਕੇ ਸਾਰੇ ਜ਼ੋਰ ਦਾ।
ਸਿਕੰਦਰਾ,
ਅੱਜ ਤੱਕ ਮੇਰੇ ਭੈਣ ਭਾਈਆਂ ਨੇ ਵੀ ਨਹੀਂ ਮੈਨੂੰ ਕਦੇ ਹੱਥ ਲਾਇਆ।
ਤੇਰੀ ਹੁਣ ਖੈਰ ਨਹੀਂ, ਮੈਂ ਤੈਨੂੰ ਦੱਸਾਂ ਗੱਲ। ਤੂੰ ਚੱਲ ਕਰਾ, ਮੈਂ ਆਉਣਾ। ਚੱਲ ਚੱਲ ਚੱਲ। ਆ ਫੋਨ ਜਾ ਇੱਥੇ ਸਿੱਟਤਾ। ਬਾਪੂ ਘਰੇ ਹੀ ਹੋਊਗਾ, ਬਾਪੂ ਨਾਲ ਕਰਦਾ ਗੱਲ।
ਕੁੜੇ ਲੈ ਪੁੱਤ, ਅੱਜ ਦੀ ਗੱਲ ਸੁਣ ਲੈ।
ਕੀ ਹੋ ਗਿਆ ਬੇਬੇ?
ਆ ਤੇਰੇ ਵਾਲੀ ਭਰਜਾਈ ਦੇ ਨਾ ਅ, ਥੱਪੜ ਮਾਰ ਕੇ ਭੱਜ ਗਿਆ ਮੁੰਡਾ ਸਿਕੰਦਰ, ਤੇ ਨਾਲੇ ਮੈਂ ਮੈਂ ਵੀ ਲੈ ਕੇ ਖੋ ਕੇ ਧੀਏ, ਕੀ ਕਰੀਏ?
ਆਹੀ ਘਾਟ ਸੀਗੀ ਬੇਬੇ।
ਦੇਖ ਲੈ ਇੰਨਾ ਇੰਨਾ
ਵੀਰੇ ਨੇ ਤਾਂ ਨਾ ਕਿਸੇ ਜੋਗੇ ਵੀ ਨਹੀਂ ਛੱਡੇ ਬੋਲਣ ਜੋਗੇ।
ਨਾਲੇ ਇੰਨਾ ਇੰਨਾ ਟੱਪੀ ਜਾਂਦੀ ਹੈ ਮੇਰੀ, ਕਹਿੰਦੀ ਮੈਂ ਤਾਂ ਜਾਊਂਗੀ, ਮੈਂ ਤਾਂ ਰਹਿੰਦੀ ਨਹੀਂ ਇਸ ਘਰ ਦੇ ਵਿੱਚ। ਚਾਹੇ ਕਹਿੰਦੀ ਉਹਨੂੰ ਰੱਖ ਲਓ ਭਾਈ, ਚਾਹੇ ਕਹਿੰਦੀ ਮੈਨੂੰ ਰੱਖ ਲਓ। ਲੈ ਹੁਣ ਰਾਣੀ ਦੱਸ ਪੁੱਤ, ਹੁਣ ਨਾ ਤਾਂ ਪੁੱਤ ਨੂੰ ਘਰੇ ਕੱਢ ਸਕਦੇ ਆ ਤੇ ਨਾ ਨੂੰਹ ਨੂੰ ਕੋਲੋਂ ਘਰੋਂ ਕੱਢ ਸਕਦੇ ਆ। ਦੋਨੇ ਵੀ ਇੱਥੇ ਹੀ ਰਹਿਣਾ।
ਬੇਬੇ ਮੇਰੀ ਗੱਲ ਸੁਣ,
ਲੈ ਲੈ ਆ ਆ ਗਏ।
ਆ ਸੁਣ, ਆ ਦੇਖ ਇਹਦੇ ਥੱਪੜ ਮਾਰਿਆ ਉਹਨੇ।
ਤੇ ਭਾਈ ਉਹੀ ਗੱਲਾਂ ਕਰੀ ਜਾਂਦੇ ਆ, ਤੂੰ ਕਾਹਨੂੰ ਘਬਰਾਈ
ਕੋਈ ਨਾ ਬਾਈ, ਘਬਰਾ ਨਾ, ਬਹਿ ਜਾ।
ਗੱਲਾਂ ਕਰੀ ਜਾਂਦੇ ਆ।
ਜਾਂਦਾ? ਬਹਿ ਜਾ ਰਾਣੀ, ਇੱਧਰ ਆ ਲੈ ਪੁੱਤ
ਇੱਧਰ ਬਾਇਆ ਰਾਣੀ, ਤੂੰ ਬੈਠ ਬਸ, ਬਾਇਆ ਬਾਇਆ ਇੱਥੇ।
ਹੋਰ ਕੋਈ ਨਾ, ਮੈਂ ਬਹਿ ਜੂੰਗੀ, ਕੋਈ ਨਾ। ਤੂੰ ਬਹਿ ਜਾ ਵੀਰੇ, ਘਬਰਾ ਨਾ ਤੂੰ।
ਕੋਈ ਨਹੀਂ ਨਾ ਬੇਬੇ, ਮੈਨੂੰ ਐਂ ਦੱਸ, ਮੇਰੀ
ਮੈਂ ਤਾਂ ਬਸ ਰਹਿਣਾ ਨਹੀਂ ਹੈਗਾ,
ਕੀ ਹੋ ਗਿਆ ਭਾਬੀ?
ਗੱਲ ਸੁਣ ਬੇਬੇ।
ਨਾ ਰਹਿਣਾ ਨਹੀਂ ਹੈਗਾ ਬਸ।
ਕੁੜੀਏ ਚੁੱਪ ਕਰ ਜਾ, ਤੂੰ ਬੋਲੀ ਨਾ।
ਮੈਂ ਭਾਈ ਇਹ ਕੀ ਕਹਿੰਦੀ ਐ? ਇਹ ਤਾਂ ਕਿਸੇ ਨੂੰ ਵਿਚਾਰੀ ਕੁਛ ਨਹੀਂ ਕਹਿੰਦੀ। ਤੂੰ ਇਹਨੂੰ ਨਾ ਹਰਕਤ ਦਿਖਾ, ਮੈਨੂੰ ਕਹਿ ਲੈ ਜੋ ਵੀ ਮਰਜ਼ੀ ਕਹਿਣਾ, ਠੀਕ ਹੈ?
ਕਹਿ ਕਹਿੰਦਾ ਨਹੀਂ ਬੇਬੇ, ਪਹਿਲਾਂ ਮੇਰੀ ਪੂਰੀ ਗੱਲ ਸੁਣ। ਅੱਜ ਤਾਂ ਹੱਥ ਇਹਦੇ ਚੱਕ ਲਿਆ, ਕੱਲ ਨੂੰ ਤੇਰੇ ਤੇ ਚੱਕੂ ਉਹ।
ਫਿਰ ਇਹ ਤਾਂ ਹੁਣ ਮੈਂ ਭਾਈ ਮਾੜੀ ਗੱਲ ਕਹਿਣੀ ਆ। ਦੱਸ ਮੈਂ ਤਾਂ ਇਹਨੂੰ ਵੀ ਕਹਿ ਕੇ ਹਟੀ ਆ ਭਾਈ, ਚੱਲ ਕੋਈ ਨਾ, ਉਹਦੇ ਵਾਲੀ ਗਲਤੀ ਪੁੱਤ ਮੈਂ ਮੰਨ ਲੈਣੀ ਆ, ਮੈਨੂੰ ਮਾਫ ਕਰ ਦੋ ਪੁੱਤ।
ਨੀ
ਤੂੰ ਹੀ ਸਿਰ ਚੜਾਇਆ,
ਠੀਕ ਹੈ।
ਮਾਂ, ਤੂੰ ਹੱਥ ਕਿਉਂ ਬੰਨੀ ਜਾਂਦੀ ਆ?
ਤੂੰ ਹੀ ਸਿਰ ਚੜਾਇਆ ਬੀਬੀ ਉਹਨੂੰ।
ਹੱਥ ਨਾ ਬੰਨ ਤੂੰ, ਮੇਰੀ ਮਾਂ ਕੀ ਵਧੀਆ ਨੀ ਲੱਗਦੀ ਹੱਥ ਬੰਨਦੀ। ਮੈਂ ਤਾਂ ਤੈਨੂੰ ਐਂ ਕਹਿਣਾਗਾ ਵੀ ਥੱਪੜ ਕਿਉਂ ਮਾਰਿਆ ਉਹਨੇ?
ਬਸ ਪੁੱਤ ਹੁਣ ਮੈਂ ਕੀ ਕਹਿ ਸਕਦੀ ਆ, ਹੁਣ ਨਸ਼ੇ ਦਾ ਬੰਦਾ ਤੈਨੂੰ ਪਤਾ ਹੈ ਟੁੱਟਿਆ ਪਿਆ ਹੋਊ ਉਹਦਾ ਸਰੀਰ ਨਸ਼ੇ ਕੰਨੀ, ਤਾਂ ਥੱਪੜ ਮਾਰ ਕੇ ਭੱਜ ਗਿਆ।
ਪੈਸੇ ਦੀ ਲੋੜ ਸੀ ਮੈਂ ਤਾਂ ਮੰਗ ਕੇ ਲੈ ਲੈਂਦਾ, ਮੇਰਾ ਫੋਨ ਨਾ ਚੋਰੀ ਕਰ ਦੇ, ਨਾਲੇ ਉਲਟਾ ਮੇਰੇ ਥੱਪੜ ਮਾਰਿਆ।
ਮਮੈਲ ਵੀ ਖੋਲੇ। ਬੱਕਾ
ਚੁੱਪ ਨਹੀਂ ਕਰਦੀ, ਬੋਲਦੀਆਂ ਕੈਂਚੀਆਂ ਵਾਂਗੂ ਚੱਲਦੀਆਂ ਜ਼ਬਾਨਾਂ।
ਤੁਸੀਂ ਕਾਹਨੂੰ ਲੜੀ ਜਾਂਦੇ ਹੋ, ਲੋਕਾਂ ਨੂੰ ਕੰਧੇ ਕੋਠੇ ਚੜਾਉਂਗੇ, ਗੱਲ ਹੈ ਕੋਈ? ਹੈਂ, ਇੱਕ ਤਾਂ ਉਹ ਕੰਜਰ ਨੇ ਜਲੂਸ ਕੱਢ ਰੱਖਿਆ ਰਹਿੰਦਾ ਖੁਦਾ, ਹੁਣ ਤੁਸੀਂ ਬੋਲੀ ਜਾਂਦੇ ਹੋ।
ਕਾਹਨੂੰ ਬੇਬੇ ਬੋਲੀ ਨਹੀਂ ਜਾਂਦੇ ਜਦੋਂ ਬੇਬੇ ਮੈਂ ਬੋਲੀ ਜਾਂਦਾ, ਇਹਦਾ ਕੀ ਮਤਲਬ ਬੋਲਣ ਦਾ?
ਚੱਲ ਕੋਈ ਨਾ ਕੋਈ ਨਾ ਭਾਈ, ਇਹ ਵੀ ਭੜਕੀ ਹੋਈ ਆ। ਹੈਂ,
ਗਲਤੀ ਬੇਬੇ ਤੇਰੀ ਵੀ ਆ, ਤੂੰ ਚੱਕਦੀਆਂ ਪੈਸੇ ਦੇ ਦਿੰਦੀ ਆ ਉਹਨੂੰ, ਚੱਕਦੀਆਂ ਪੈਸੇ ਦੇ ਦਿੰਦੀ ਆ।
ਮੈਂ ਚੱਲ ਕੋਈ ਨਾ ਪੁੱਤ, ਹੁਣ ਮੈਂ ਕੀ ਕਰਾਂ, ਮੇਰਾ ਢਿੱਡ ਅੰਦਰੋਂ ਗੇੜਾ ਖਾਂਦਾ ਵੀ ਚੰਦਰੇ ਨੂੰ ਜੇ ਬੈਲ ਲੱਗਿਆ ਤਾਂ- ਤਾਂ ਇਹ ਮੇਰੇ ਹੱਥ ਮੂਹਰੇ ਬੰਨ ਫਿਰਦਾ ਹੈਗਾ, ਦੱਸ ਕੀ ਕਰਾਂ?
ਆ ਜਵਾਖੜੀ ਆ ਫਿਰ ਫਿਰ ਇਹ ਕਰਦੀ ਫਿਰਦੀ ਰਹਿੰਦੀ ਆ।
ਤਾਂ ਹੀ ਤਾਂ ਮੈਂ ਕਹਿੰਦੀ ਆ ਵੀਰ,
ਕੀ ਲੋੜ ਹੈਗੀ ਜਵਾਕੜੀ ਬਾਰੇ ਸੋਚਣ, ਤੁਸੀਂ ਆਪਦੇ ਬਾਰੇ ਸੋਚੀ ਜਾਓ।
ਤਾਂ ਹੀ ਮੈਂ ਕਹਿੰਦੀ ਆ ਸੋਨੂੰ ਪਿਓ ਪੁੱਤਾਂ ਨੂੰ ਵੀ ਪਰ ਇਹਨੂੰ ਤਾਂ ਆਪਣੇ ਘਰੇ ਜਾਂ ਵੜਦੀ ਕਰ ਦੋ ਤੁਸੀਂ, ਇਹ ਤਾਂ ਬੇਲੈਕ ਹੈਗਾ ਜਿਹੋ ਜਿਹਾ ਹੈਗਾ। ਮੈਨੂੰ ਤਾਂ ਰਿਸ਼ਤੇ ਦਾ ਵੀ ਡਰ ਹੈ, ਪਤਾ ਨਹੀਂ ਕੋਈ ਪਿੰਡ ਦੇ ਵਿੱਚ ਕੋਈ ਹੋਣ ਦੇਊਗਾ ਕੁੜੀ ਦਾ ਰਿਸ਼ਤਾ, ਪਤਾ ਨਹੀਂ ਨਾ ਸੌ ਭਾਨੀ ਮਾਰਨ ਵਾਲੇ ਨੇ।
ਭਾਨੀ ਤਾਂ ਵੱਜ ਗਈ, ਉਹਨੂੰ ਕਹਿਣਾ ਤੂੰ ਡੋਲੇ, ਉਹਨੇ ਤਾਂ ਮੇਰੇ ਲਈ ਵੀ ਖੋਤੀ ਤਾਂ ਕਹਿੰਦੀ ਮੈਂ ਜਾਨੀ ਐ।
ਹਾਂ, ਆਈ ਨਹੀਂ ਭਾਈ ਮੈਂ ਦੇਖ ਜਾਣ ਦਿੰਦੀ।
ਹੁਣ ਨਹੀਂ ਮੈਂ ਰਹਿੰਦੀ ਇੱਥੇ, ਹੁਣ ਅੱਜ ਮੇਰੇ ਐਡਾ ਨੁਕਸਾਨ ਹੋ ਗਿਆ, ਕੱਲ ਨੂੰ ਵੱਡਾ ਵੀ ਹੋ ਸਕਦਾ।
ਉਹ ਕੋਈ ਨਾ ਪੁੱਤ ਮੈਂ ਬੈਠੀ ਆ ਅੱਜ ਤਾਂ।
ਬੀਬੀ ਬਹੁਤ ਵੱਡੀ ਗੱਲ ਹੈ ਇਹ ਥੱਪੜ ਮਾਰਨਾ, ਮੈਂ ਵੱਡੀ ਹੈਗੀ ਉਹ ਤੋਂ।
ਪ- ਮੈਂ ਤੈਨੂੰ ਆਏ ਉਹ ਮੈਂ ਤੈਨੂੰ ਇਹ ਨਹੀਂ ਕਹਿੰਦੀ, ਮੈਂ ਕੰਜਰ ਨੂੰ ਕੋਈ ਨਾ ਸਮਝਾਉਂਗੀ। ਦੇਖ ਮੈਂ ਥੋੜਾ ਤੇਰੀ ਗੱਲ ਦੇ ਵਿੱਚ ਸਹਿਮਤ ਆਂਗੀ ਹੈ, ਪਰ ਮੈਂ ਤੈਨੂੰ ਜਾਣ ਨਹੀਂ ਦਿੰਦੀ ਤੀ ਇਸ ਘਰੋਂ ਹੈ, ਤੂੰ ਤਾਂ ਉਹੀ ਭੜਕੀ ਬੈਠੀ ਹੈਗੀ।
ਨਾ ਮੈਂ ਤਾਂ ਚਾਰ ਬੰਦੇ ਬਿਠਾਊਂ ਇੱਥੇ ਇੱਥੇ ਇਸ ਘਰ 'ਚ, ਠੀਕ ਆ, ਸਰਪੰਚ ਬਿਠਾਊਂ ਇੱਥੇ। ਥੱਪੜ ਮਾਰੇ ਦਾ ਨਾ ਮੈਂ ਮੁੱਲ ਲੈਣ ਹੀ ਲੈਣਾ ਉਹਦੇ ਤੋਂ।
ਆ ਦੇਖ ਲੈ ਬੇਬੇ ਤੀਵੀਂ ਵਾਲੀ ਮੱਤ, ਮੈਂ ਆਪ ਰੌਲੇ ਨਿਬੇੜਨ ਜਾਂਦਾ, ਇਹ ਸਾਡੇ ਘਰੇ ਪੰਚਾਇਤਾਂ ਬਾਹੂ।
ਕਿਹਾ ਭਾਬੀ ਤੂੰ ਨਾ ਬੋਲ, ਫਿਰ ਵੀ ਰਹਿੰਦਾ ਖੂਗਾ। ਨਹੀਂ ਨਹੀਂ ਗੁੱਡੀ, ਤੈਨੂੰ ਨਹੀਂ ਪਤਾ ਹੈਗਾ ਇਹਨੇ ਤਾਂ ਗੱਲ ਦਾ, ਮੈਂ ਜਾਣਦੀ ਆ।
ਕੀ ਕਹੂ ਪਿੰਡ ਦੇ ਵਿੱਚ ਕੋਈ?
ਨਸ਼ੇੜੀ ਨੂੰ ਨਾ ਹੁਣ ਦੇਖਦੀ ਜਾ, ਨੱਥ ਚੰਗੀ ਤਰ੍ਹਾਂ ਹੀ ਪਾਉਣੀ ਹੈ।
ਤੂੰ ਮੇਰੀ ਗੱਲ ਸੁਣਨ ਨਾਲੇ ਭੈਣ ਨੂੰ ਮੇਰੀ ਨੂੰ ਕੁਝ ਬੋਲਣ ਦੀ ਲੋੜ ਨਹੀਂ, ਨਾ ਮੇਰੀ ਮਾਂ ਨੂੰ।
ਚੱਲ ਕੋਈ ਨਾ,
ਮੈਂ ਤਾਂ ਤੁਹਾਡੇ ਮੂਹਰੇ ਹੱਥ ਜੋੜ ਕਿਸੇ ਨੂੰ ਕੁਛ ਨਹੀਂ ਕਹਿੰਦੀ, ਮੇਰੇ ਥੱਪੜ ਮਾਰੇ ਦਾ ਮੁੱਲ ਦੇ ਦੋ ਤੇ ਮੈਂ ਇੱਥੋਂ ਵਗ ਜੂੰਗੀ, ਮੁੜ ਕੇ ਨਹੀਂ ਆਉਂਦੀ, ਤੁਸੀਂ ਰਹੋ ਇੱਥੇ ਆਪਦਾ।
ਚੱਲ ਦੇਖ
ਆ ਦੇਖ ਲੈ ਬੇਬੇ, ਸਮਝਾ ਇਹਨੂੰ।
ਕੀ ਹੁਣ ਕੀ ਕਹਾਂ ਮੈਂ ਨਾ ਧੀਏ, ਦੇਖ ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਕਦ ਦੀ ਕਹੀ ਜਾਂਦੀ ਆ, ਮੈਥੋਂ ਹੱਥ ਬਣਾ ਲੈ ਨਾ ਇਹ ਗੱਲਾਂ
ਬੇਬੇ
ਬੀਬੀ ਤੂੰ ਮੇਰੇ ਮੂਹਰੇ ਹੱਥ ਨਾ ਜੋੜ, ਮੈਨੂੰ
ਕਰ ਹੈ।
ਬੇਬੇ ਤੈਥੋਂ ਕੀ ਗਲਤੀ ਹੋਈ ਹੈ?
ਸ਼ਰਮਿੰਦਾ ਨਾ ਕਰ ਹੱਥ ਜੋੜ ਕੇ।
ਤੂੰ ਕਿਉਂ ਹੱਥ ਬੰਨ੍ਹਦੀ ਉਹਦੇ ਮੂਹਰੇ?
ਵੀ ਪੁੱਤ ਗਲਤੀ ਮੇਰੇ ਜੰਮੇ ਨੇ ਕਰਤੀ, ਮੈਨੂੰ ਇਹਦੇ ਮੂਹਰੇ ਨੀਵਾਂ ਹੋਣਾ ਪੈ ਗਿਆ, ਮੈਂ ਵੀ ਕੀ ਕਰਾਂ ਦੱਸ।
ਤੈਨੂੰ ਮੈਂ ਇਹਦੇ ਮੂਹਰੇ ਨੀਵਾਂ ਨਹੀਂ ਹੋਣ ਦਿੰਦਾ ਬੇਬੇ, ਪਰ ਮੈਂ ਇਹ ਥੱਪੜ ਦਾ ਕਹਿੰਦੀ ਮੈਂ ਉਹਦੇ ਬਰਾਬਰ ਥੱਪੜ ਮਾਰ ਸਕਦਾ, ਮੈਂ ਤਾਂ ਛੋਟਾ ਗਾ।
ਫਿਰ ਮੈਂ ਕਹੀ ਜਾਂਦੀ ਆ ਪੁੱਤ ਕੋਈ ਨਾ, ਆਪਾਂ ਉਹਦੇ ਛਿੱਤਰ ਪੌਲਾ ਕਰ ਦਾਂਗੇ, ਇਹ ਕੀ ਗੱਲ ਆ? ਉਹ ਕੀ ਨੇੜੋਂ ਲੱਗਦਾ ਹੈਗਾ ਵੀ ਤੇ ਥੱਪੜ ਮਾਰ ਕੇ ਤੁਰ ਗਿਆ ਉਹ ਹੈ?
ਉਦੋਂ ਦਾ ਆਇਆ ਨਹੀਂ ਹੈਗਾ, ਦੇਖ ਲੈ।
ਕੋਈ ਨਾ, ਕਦੋਂ ਤੱਕ ਘਰੇ ਵੜੂਗਾ ਹੀ, ਕਿੰਨਾ ਕੁ ਚਿਰ ਬਾਹਰ ਹੀ ਰਹੂਗਾ? ਤੇਰਾ ਬਾਪੂ ਭੇਜਿਆ ਹੋਇਆ ਬਾਹਰ ਮੈਂ।
ਫੋਨ ਮੇਰਾ ਵੇਚਤਾ ਵੇਚਤਾ ਹੋਣਾ ਮੇਰਾ ਫੋਨ ਤਾਂ, ਮੇਰੀ ਮਾਂ ਨੇ ਮੈਨੂੰ ਨਿਸ਼ਾਨੀ ਵਿਆਹ 'ਚ ਦਿੱਤੀ ਸੀ।
ਬੇਬੇ ਮੇਰੀ ਗੱਲ ਸੁਣ, ਮੈਂ ਬਾਪੂ ਨੂੰ ਦੇਖ ਦਾਂਗਾ, ਤੂੰ ਮੇਰੀ ਗੱਲ ਸੁਣ ਲੈ ਇੱਧਰ ਧਿਆਨ ਨਾਲ।
ਉਹ ਕੋਈ ਨਾ
ਇੱਥੇ ਬੈਠੀ ਨਾ ਬੇਬੇ ਕੋਲੇ, ਕਿਸੇ ਪਾਸੇ ਨਹੀਂ ਜਾਣਾ।
ਮੈਂ ਕਿੱਥੇ ਜਾਣਾ, ਇੱਥੇ ਹੀ ਬੈਠੀ ਮੈਂ।
ਨਹੀਂ ਨਹੀਂ ਭਾਈ, ਮੈਂ ਮੈਂ ਨਹੀਂ ਜਾਣ ਦਿੰਦੀ ਪੁੱਤ ਕਿਸੇ ਪਾਸੇ।
ਆਈ ਨਹੀਂ ਜਾਂਦੀ ਹੈਗੀ ਜਿਵੇਂ ਤੁਸੀਂ ਕਹਿੰਦੇ ਹੋਗੇ। ਜਾਊਂਗੀ ਜ਼ਰੂਰ, ਉਹਦਾ ਜਲੂਸ ਕੱਢ ਕੇ ਫੇਰ ਜਾਊਂ।
ਬੇਬੇ, ਇਹ ਕੀ ਹੋ ਗਿਆ ਘਰ ਨੂੰ, ਕਿਹਦੀ ਨਜ਼ਰ ਲੱਗ ਗਈ?
ਖਬਰ ਹੈ ਕਿਹਦਾ ਬੇੜਾ ਬੈਠਾ ਭਾਈ।
ਨਜ਼ਰ ਲੱਗੀ ਨਹੀਂ, ਉਹਨੂੰ ਚੁਕਾ ਦੋ ਨਸ਼ੇੜੀਏ ਨੂੰ, ਨਸ਼ੇ ਵਾਲੇ ਚ ਚੁਕਾ ਦੋ ਉਹਨੂੰ ਸੈਂਟਰ 'ਚ, ਸੈਂਟਰ 'ਚ ਚੁਕਾ ਦੋ।
ਮੈਂ ਤਾਂ ਮੈਂ ਤਾਂ ਇਹੀ ਕਹਿੰਦੀ ਆ ਭਾਈ, ਹਾਂ ਗੱਲ ਵੀ ਇਹਦੀ ਸਹੀ ਆ। ਉੱਥੇ ਕਰ ਲੈ ਸੈਂਟਰ 'ਚ ਪਰੇ ਉਹਨੂੰ ਦਫਾ ਕਰਦਾ ਨੇ ਆ, ਉੱਥੇ ਆਪੇ ਹੀ ਜੁਲੀ ਜਾਊਗਾ ਉਹਨਾਂ ਨਾਲ।
ਤੁਸੀਂ ਵੀ ਬਾਹਰ ਅੰਦਰ ਵਗ ਜਾਂਦੇ ਹੋ, ਮੰਮੀ ਵੀ ਬੀਬੀ ਵੀ ਉਰੇ ਪਿੰਡ ਪੁੰਡ 'ਚ ਵਗ ਜਾਂਦੀ ਆ, ਕੁੜੀ ਕੰਮਾਂ ਕਾਰਾਂ 'ਚ ਉਲਝ ਜਾਂਦੀ ਆ, ਮੈਂ ਉਲਝ ਜਾਂਦੀ ਆ। ਨਾ ਜਾਣੇ ਜਿੰਦੇ ਕੁੰਡੇ ਤੋੜ ਕੇ ਪੈਸਾ ਧੇਲਾ ਸਾਰਾ ਲੈ ਜੂ ਕੱਢ ਕੇ।
ਬੇਬੇ, ਗੱਲ ਤਾਂ ਇਹ ਠੀਕ।
ਨਾ ਆਹ ਤਾਂ ਗੱਲ ਸਹੀ ਆ ਪੁੱਤ, ਜੇ ਸਹਿਮਤ ਆ ਗੱਲ ਦੇ।
ਚੱਕੀ ਜਾਓਗੇ, ਹੱਥ ਮਲਦੇ ਰਹਿ ਜਾਓਗੇ, ਕੁਛ ਨਹੀਂ ਰਹਿਣਾ ਤੇ ਕੁੱਲੀ 'ਚ ਕੱਖ ਨਹੀਂ ਰਹਿਣਾ ਆਪਣੀ 'ਚ।
ਹਾਂ
ਚੱਲ ਤੂੰ ਮੇਰੀ ਗੱਲ ਸੁਣ, ਥੱਪੜ ਦਾ ਕਸੂਰ ਤੂੰ ਉਹ ਨਾ ਗੁੱਸਾ ਨਾ ਮੰਨ, ਠੀਕ ਆ?
ਸਹੀ ਗੱਲ ਆ ਹੁਣ ਤਾਂ। ਕੋਈ ਨਾ ਕੋਈ ਨਾ ਭਾਈ,
ਨਸ਼ੇ ਵਾਲਾ ਬੰਦਾ ਹੈ,
ਨਾ ਮੈਂ ਤਾਂ
ਨਸ਼ੇ ਵਾਲਾ
ਮਾਰਦਾ ਤਾਂ ਕੀ ਹੈ?
ਚਾਚੇ ਨੂੰ ਬੁਲਾਉਂਗੀ, ਇੱਥੇ ਗੱਲ ਕਰੂੰਗਾ, ਪੰਚਾਇਤ ਬਿਠਾਊ।
ਨਹੀਂ ਕੁੱਤ ਗਏ, ਚਾਚੇ ਨੂੰ ਕਿਉਂ ਬੁਲਾਏਂਗੀ?
ਕੋਈ।
ਚਾਚੇ ਨੂੰ ਬੁਲਾਏਂਗੀ?
ਚੱਲ ਭਾਬੀ ਨਾ ਬੋਲ।
ਚੱਲ ਕੋਈ ਨਾ, ਤੁਸੀਂ ਚੁੱਪ ਕਰ ਜਾਓ, ਤੁਸੀਂ ਕਾਹਨੂੰ ਬੋਲੀ ਜਾਂਦੇ ਹੋ?
ਜਲੂਸ ਕੱਢ ਦੇ ਸਾਡਾ ਘਰ ਦਾ।
ਚੱਲ ਕੋਈ ਨਾ ਕੋਈ ਨਾ
ਮਾਂ, ਇਹਨੂੰ ਸਮਝਾ ਮਾੜਾ ਜਿਹਾ।
ਤੁਹਾਡਾ ਤਾਂ ਜਲੂਸ ਆ, ਮੇਰਾ ਜਲੂਸ ਨਹੀਂ।
ਪੁੱਤ, ਕੋਈ ਨਾ ਕੋਈ
ਮੇਰੇ ਮੈਨੂੰ ਅੰਦਰ ਖੜੀ ਨੂੰ ਕੁੱਟ ਗਿਆ।
ਚੱਲ ਆ ਜਾ ਭਾਬੀ, ਆਪਾਂ ਚੱਲਦੇ ਹਾਂ।
ਚੁੱਪ ਕਰ ਜਾ, ਚੁੱਪ ਕਰ ਜਾ।
ਚੱਲ ਕੋਈ ਨਾ, ਜਾ ਵਗ ਜਾ, ਤੂੰ ਕਰ ਲੈ ਜਿਹੜਾ ਕੋਈ ਕੰਮ ਧੰਦਾ ਮਾੜਾ ਮੋਟਾ ਜਾਇਆ, ਮੈਂ ਆਪੇ ਟਿਕਾ ਦੂੰਗੀ ਇਹਨੂੰ, ਤੂੰ ਫਿਕਰ ਨਾ ਕਰ।
ਜਾ ਜਾ ਜਾ, ਤੂੰ ਕਿੱਥੇ ਜਾਣਾ, ਵਗ ਜਾ।
ਜਦੋਂ ਮੈਂ ਹੈਗੀ ਆ ਨਾ ਗੱਲ ਕਰਨ ਵਾਲੀ, ਮੈਂ ਸਭ ਕੁਝ ਆਪੇ ਸੰਭਾਲ ਲੂੰਗੀ। ਦੇਖ ਮੇਰੀ ਸੁਣ ਲੈ ਧੀਏ ਗੱਲ, ਚਾਚੇ ਨੂੰ ਸੱਦਣਾ ਜੀ ਸੱਦ ਕੇ ਸੱਦ ਲੈ, ਬੇਸ਼ੱਕ ਤੇਰੇ ਪੇਕਿਆਂ ਨੂੰ ਵੀ ਸੱਦ ਲੈ। ਜਦ ਤੇਰੇ ਮੂਹਰੇ ਮੈਂ ਹੱਥ ਬੰਨੀ ਜਾਂਦੀ ਆ, ਮੈਂ ਆਪਦੇ ਪੁੱਤ 'ਚ ਕਸੂਰ ਕਰਦੀ ਆ ਵੀ ਮੇਰੇ ਪੁੱਤ ਦੇ ਸਾਰੇ ਗੋਟ ਨੇ ਹੈ, ਤੈਨੂੰ ਤਾਂ ਮੈਂ ਕੁਛ ਨਹੀਂ ਕਹਿੰਦੀ। ਜੇ ਬੇਲੈਕ ਇਹੋ ਜਿਹਾ ਜੰਮਿਆ, ਮੈਨੂੰ ਕਿਹੜਾ ਪਤਾ ਸੀਗਾ ਵੀ ਇਹ ਜਿਹਾ ਬੇਲੈਕ ਹੈਗਾ, ਇਹੋ ਜਿਹਾ ਕਸੂਤਾ ਕਰੂਗਾ। ਕਿਹੜੀ ਮਾਂ ਕਹਿੰਦੀ ਵੀ ਮੇਰਾ ਪੁੱਤ ਨਸ਼ਾ ਕਰੇ? ਤੁਸੀਂ ਤਾਂ ਚੱਲ ਮੈਨੂੰ ਕਹਿ ਦਿੰਦੇ ਹੋ ਕਿ ਪੈਸੇ ਦੇ ਕੇ ਚਮਲਾਇਆ, ਮੇਰਾ ਜੀ ਕਰਦਾ ਹੈਗਾ। ਐਂ ਦੱਸ,
ਤੇਰੇ ਮੂੰਹ ਨੂੰ ਹੀ ਚੁੱਪ ਆ ਬੀਬੀ, ਨਹੀਂ ਹੁਣ ਨੂੰ ਤਾਂ ਉਹਦੇ ਮੈਂ ਬਰੋਬਰ ਲਾਈਆਂ ਹੁੰਦੀਆਂ ਵੀ।
ਮੈਂ ਤਾਂ ਖੂਹੀ ਟੋਪੀ ਪੈ ਕੇ
ਮੈਂ ਫੇਰ ਵੀ ਸੋਚਿਆ ਛੱਡ ਪਰੇ, ਚੱਲ ਕੋਈ ਨਾ। ਬੀਬੀ ਨੇ ਆਈ ਕਹਿਣਾ ਵੀ ਤੂੰ ਇੱਕ ਵਾਰੀ ਸਾਨੂੰ ਦੱਸ ਦੀ।
ਮਸਾਂ ਦੇਖਿਆ ਸੀ। ਚੱਲ ਕੋਈ ਨਾ ਕੋਈ ਨਾ ਭਾਈ, ਮੈਂ ਆਪੇ ਗੱਲ ਆ ਜਾਣਾ ਤੈਨੂੰ ਕੰਜਰ ਨੂੰ, ਤੇਰਾ ਬਾਪੂ ਗਿਆ ਹੋਇਆ, ਕੀ ਪਤਾ ਉਹਨੂੰ ਭਾਲ ਕੇ ਮੁੜੂਗਾ। ਚੱਲ ਪੁੱਤ ਕਿਉਂ ਨਾ ਗੁੱਸਾ ਨਾ ਕਰ, ਠੀਕ ਹੈ? ਜੇ ਆਪਣੇ ਕਰਮਾਂ ਚ ਹੋਇਆ ਤਾਂ ਮੋਬਾਈਲ ਮਿਲ ਜੂਗਾ, ਨਹੀਂ ਭਾਈ ਤੈਨੂੰ ਮੈਂ ਨਵਾਂ ਲਿਆ ਦੂੰਗੀ, ਠੀਕ ਹੈ? ਤੇਰੇ ਬਾਪੂ ਨੂੰ ਕਹਿ ਦੂੰਗੀ।
ਕੋਈ ਨਾ ਬੀਬੀ।
ਹਾਂ ਜਦ ਆ ਜਾਓ, ਕੋਈ ਕੰਮ ਧੰਦਾ ਕਰ ਲਓ, ਹੋਰ ਐਵੇਂ ਨਹੀਂ ਟੈਨਸ਼ਨ ਕਰੀਦੀ ਹੁੰਦੀ।
ਆ ਭਾਬੀ, ਆਪਾਂ ਤਾਂ ਪੈਣੀ।
ਲੈ, ਇਹ ਵੀ ਆ ਗਿਆ। ਹਾਂ ਗੱਲ ਹੈ ਭਾਈ, ਕੀ ਕਰੀਏ, ਆਹੀ ਤੇ ਕਰਤੂਤਾਂ ਨੇ ਮਾਰ ਲਏ। ਕਿਉਂ ਮਿਲ ਗਿਆ ਮੁੰਡਾ?
ਉਹ ਕੀ ਮਿਲਣਾ, ਮੈਂ ਤਾਂ ਸਾਰੇ ਭੌਂਕ ਕੇ ਆ ਗਿਆ, ਕਿਤੋਂ ਨਹੀਂ ਮਿਲਿਆ ਉਹ।
ਬੂ ਮੈਂ ਮਰ ਜਾ।
ਹਾਂ, ਪਤਾ ਨਹੀਂ ਕਿਹੜੇ ਪਾਸੇ ਟਿੱਬ ਗਿਆ, ਕਿੱਧਰ ਨਾ ਟਿੱਬਿਆ। ਮੈਂ ਤਾਂ ਸਾਰੇ ਗੇੜੇ ਦੇ ਲਏ, ਕਿਤੋਂ ਨਹੀਂ ਥੇ ਆਇਆ ਮੇਰਾ। ਹਾਂ, ਪਤਾ ਨਹੀਂ ਕਿਹੜੇ ਪਾਸੇ ਸਿਤਮ ਹੋ ਗਿਆ।
ਮੈਂ ਤੈਨੂੰ ਗੱਲ ਦੱਸਾਂ, ਪੱਕਾ ਮੌੜੀ ਵੱਜਿਆ ਹੋਊ, ਮੈਂ ਮਹਿਲ ਵੇਚੂਗਾ ਹੁਣ ਇਹ ਬਹੂ ਵਾਲਾ।
ਹਾਂ, ਕੀ ਪਤਾ, ਮੈਨੂੰ ਤਾਂ ਐਸੀ ਮਹਾ ਪਿੰਡ 'ਚ ਹੀ ਕਿਤੇ ਫਿਰਦਾ ਹੋਊ। ਮੈਂ ਤਾਂ ਉਹ ਕਿਹੜੀ ਗਲੀ ਆ, ਉਹ ਕਿਹੜੀ ਸੱਥ ਹੈ ਜਿੱਥੇ ਮੈਂ ਉਹਨੂੰ ਭਾਲਿਆ ਨਹੀਂ। ਸਾਰੇ ਮੁੰਡਿਆਂ ਗੁੰਡਿਆਂ ਕੋਲੇ ਪੁੱਛ ਲਿਆ।
ਕੀ ਕਰੀਏ, ਇਹੀ ਜੀ ਲਾ ਦੇਣੋਂ ਤਾਂ ਨਾ ਐਵੇਂ ਚੰਗੇ ਆ। ਫਿਰਦੀ ਰਹੀ ਜਦੋਂ ਲਾਦ ਨਹੀਂ ਸੀ ਹੋਈ, ਕਦੇ ਕਿਸੇ ਬਾਬੇ ਕੋਲੇ ਬਾਗੀ, ਕਦੇ ਕਿਸੇ ਕੋਲੇ ਬਾਗੀ।
ਬਸ ਪਤਾ ਲੈ ਲਿਆ।
ਬਾਈ ਫਿਕਰ ਸਿਆ,
ਅੱਗੇ ਜਸ
ਹਾਂਜੀ ਬਾਈ
ਮੈਂ
ਸਤਿ ਸ੍ਰੀ ਅਕਾਲ ਬਾਈ।
ਜੀ, ਕਿਵੇਂ ਜੀ?
ਤਾਂ ਲਾਂਭਾ ਦੇਣਾ ਹੈ, ਸਾਡਾ ਟਰਾਂਸਫਾਰਮ ਚੋਰੀ ਹੋ ਗਿਆ।
ਆ ਜਾਓ। ਹੈ
ਹਾਏ ਮੈਂ ਮਰ ਜਾ।
ਹਾਂ, ਮੈਂ ਸੁਣਿਆ ਵੀ ਤੁਹਾਡਾ ਮੁੰਡਾ ਵਿੱਚ ਹੀ ਸੀਗਾ।
ਸਾਡਾ ਮੁੰਡਾ?
ਹਾਂ, ਤੁਹਾਡਾ ਮੁੰਡਾ ਵਿੱਚ ਹੀ ਸੀ।
ਨਹੀਂ ਜੀ, ਸਾਡਾ ਮੁੰਡਾ ਨਹੀਂ ਹੋਣਾ, ਤੁਹਾਨੂੰ ਭੁਲੇਖਾ ਲੱਗ।
ਨਾ ਜੀ, ਤੁਹਾਡਾ ਮੁੰਡਾ ਵਿੱਚ ਸੀਗਾ।
ਚੱਲ ਕੋਈ ਨਹੀਂ, ਮੇਰੀ ਗੱਲ ਤਾਂ
ਹਾਂ, ਸਾਡਾ ਟ੍ਰਾਂਸਫਾਰਮਰ ਚੋਰੀ ਹੋ ਗਿਆ ਤੇ ਮੈਂ ਤਾਂ ਨਾ ਹੁਣ ਥਾਣੇ ਰਿਪੋਰਟ ਲਿਖਾਉਂਦਾ ਸੀ, ਮੈਂ ਕਿਹਾ ਮੈਂ ਲਾਂਭਾ ਦੇ ਆਵਾਂ ਬਿੱਕਰ ਨੂੰ।
ਉਹ ਗੇਜਾ ਸਿੰਘ, ਮੇਰੀ ਗੱਲ ਸੁਣ, ਤੂੰ ਬੈਠ ਪਹਿਲਾਂ ਤਾਂ ਚਾਹ ਪਾਣੀ ਪੀ ਕੇ ਜਾ।
ਹਾਂਜੀ। ਨਹੀਂ ਕੋਈ ਗੱਲ, ਮੈਂ ਚਾਹ ਪਾਈ ਪੀਤੀ ਹੈ ਤੇ ਮੈਨੂੰ ਬਹੁਤ ਗਰਮੀ ਆਈ ਵੀ ਹੈ ਤੇ ਵੀ ਉਹ ਮ, ਵਿੱਚ ਸੀਗਾ ਮੁੰਡਾ ਤੁਹਾਡਾ।
ਕੋਈ ਨਾ,
ਉਹ ਭਰਾਵਾ ਕੀ ਕਰੀਏ ਹੁਣ, ਪੁੱਤ ਧੀ ਨੂੰ ਕੀ ਕਰੀਏ ਦੱਸ?
ਕੀ ਕਰੀਏ ਹੁਣ?
ਜੇ ਸਾਡਾ ਕਸੂਰ ਹੈ ਤਾਂ ਸਾਨੂੰ ਤੂੰ ਲਾਂਭਾ ਦੇ ਸਕਦਾ ਹੈ। ਪਰ ਕੋਈ ਨਹੀਂ ਭਾਈ, ਤੇਰਾ ਲਾਂਭਾ ਸਿਰ ਮੱਥੇ, ਜੇ ਆ ਜਾਣ ਤੇ ਕਿਸੇ ਪਾਸੇ ਕੋਈ ਨਹੀਂ ਬਣਾਵਾਂਗੇ ਬੰਦਾ ਉਹਨੂੰ।
ਅੱਛਾ।
ਹਾਂ
ਕੋਈ ਨਾ, ਅਸੀਂ ਕਹਿ ਦਾਂਗੇ, ਉਹ ਤੋਂ ਬੜਾ ਕੇ ਪੁੱਛ ਲਾਂਗੇ ਜੀ ਵੀ ਕਿੱਥੇ ਆਪਣੀ।
ਹੋਰ ਬਾਈ, ਮੈਂ ਤਾਂ ਥਾਣੇ ਜਾਂਦਾ ਸੀ ਤੇ ਮੈਂ ਚੁੱਪ ਕਰ ਗਿਆ, ਮੈਂ ਕਿਹਾ ਮੈਂ ਪਹਿਲਾਂ ਬਿੱਕਰ ਨੂੰ ਕਹਿਣਾ ਹੈ।
ਨਾ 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 ਆ ਨਾ ਨਾ ਬਣਾ ਲਓ ਹੱਥ, ਦੇਖੀ ਠਾਣੇ ਠੂਣੇ ਵਾਲੀ ਗੱਲ ਨਾ ਕਰਿਓ,
ਹਾਂ ਜੀ। ਹਾਂ,
ਹਾਂ, ਤੁਸੀਂ ਆਪਾਂ ਇੱਥੇ ਬਹਿ ਕੇ ਨਿਬੇੜ ਲਾਂਗੇ, ਛੱਤਰ ਲਾਵਾਂਗੇ ਉਹਦੇ।
ਸਾਨੂੰ ਮਾਂ ਬਾਪ ਨੂੰ ਵੀ ਅਗਲੇ ਵਿੱਚ ਹਾਂ ਨਿਬੇੜ ਲਾਂਗੇ ਉਰੀ।
ਹੋਰ ਹਾਂ ਬਾਈ,
ਕੋਈ ਨਾ ਕੋਈ ਨਾ।
ਹਾਂ ਕੋਈ ਨਹੀਂ, ਕੋਈ ਨਹੀਂ ਗੇਜਾ ਸਿਆ।
ਦੇਖ ਲਓ। ਹਾਂ, ਬਸ ਬਈ ਚਾਹ ਤਾਂ ਪੀਤੀ ਵੀ।
ਬਾਈ ਚਾਹ ਦੀ ਘੁੱਟ।
ਲੈ ਦੱਸ ਕਿਹੜੇ ਖੂਹ ਚ ਡਿੱਗੀ ਏ, ਇਹ ਤਾਂ ਨਵੇਂ ਤੋਂ ਨਵਾਂ ਕ- ਚੰਦ ਚੜਾਉਣ ਲੱਗ ਗਿਆ, ਬਹੁਤ ਤੰਗ ਕਰਨ ਲੱਗ ਗਿਆ। ਲੈ ਦੱਸ ਹੁਣ ਸਰੀਕਾ ਨੇ ਵੀ ਮਿਹਣੇ ਦਿੱਤੇ, ਕਹਿੰਦੇ ਟਰਾਂਸਫਾਰਮ ਦੇ ਵਿੱਚ ਲਹਾਉਣ ਚ ਇਹ ਵੀ ਹੈ। ਲੈ ਦੱਸ ਕੰਜਰ ਦਾ ਪੁੱਤ,
ਦੱਸ ਕੀ ਕਰੀਏ ਹੁਣ, ਮਾਰ ਲੈ ਮਾੜੀ ਲਾਤ ਨੇ। ਹਾਏ ਰੱਬਾ, ਨਹੀਂ ਤਾਂ ਮੈਨੂੰ ਚੱਕ ਲੈ, ਨਹੀਂ ਇਹ ਕੰਜਰ ਨੂੰ ਚੱਕ ਲੈ, ਚਾਰ ਦਿਨ ਰੋ ਕੇ ਬਹਿ ਜਾਂਗੇ।
ਲੈ ਦੱਸ ਕੰਜਰਾ ਵੀ ਦੱਸ ਆ ਵੀ ਆਪਣੇ ਘਰੇ ਕੀ ਨਹੀਂ ਹੈਗਾ, ਤੂੰ ਘਰੋਂ ਮਰ ਜਾ, ਤੂੰ ਚੋਰੀਆਂ ਤਾਂ ਨਾ ਕਰ, ਇੱਥੋਂ ਹੀ ਲੈ ਜਾ ਜਿਹੜਾ ਕੁਛ ਲਿਜਾਣਾ ਕੰਜਰਾ।
ਘਰੋਂ ਘਰੋਂ ਕਿਹੜਾ ਛੱਡਦਾ ਕੰਜਰ, ਘਰੋਂ ਵੀ ਬਥੇਰਾ ਕੁਛ ਲੈ ਜਾਂਦਾ। ਦੇਖ ਹੁਣ ਬਹੂ ਦਾ ਮੋਬਾਈਲ ਨਹੀਂ ਲੈ ਗਿਆ, ਹਲੇ ਕੀ ਹੋਰ ਕਸਰ ਛੱਡੀ ਆ ਉਸਨੇ।
ਲੈ ਹੁਣ ਟਰਾਂਸਫਾਰਮ ਦੇ ਵਿੱਚ ਨਾ ਧਰਤਾ। ਲੈ ਦੱਸ ਪੰਚਾਇਤ ਇਕੱਠੀ ਹੋਊ, ਇਕੱਠ ਹੋਊ, ਉੱਥੇ ਮੈਂ ਨੱਕ ਵਢਾਊਂ ਉੱਥੇ।
ਹਾਂ ਭਾਈ, ਅਗਲਾ ਕਹੂਗਾ ਜਿਹਦਾ ਨੁਕਸਾਨ ਹੋਇਆ।
ਲੈ ਦੱਸ ਮੇਰੀ ਤਾਂ ਇੱਜ਼ਤ ਰੁਲ ਗਈ।
ਬਸ ਪੱਟੀ ਮੇਸਾ ਮਾਰਨ ਵਾਲੇ ਹੋ ਗਏ ਆਪਾਂ ਤਾਂ।
ਮਾਰੇ ਗਏ, ਮਾੜਾ ਜੰਮੇ ਨਾ ਤਾਂ ਮਾੜਾ ਕਿਸੇ ਦੇ ਆਵੇ ਨਾ।
ਹਾਂ।